ਗੁਰਬਾਣੀ ਸੰਵਾਦ YouTube channel ਨੂੰ ਵੇਖ ਰਹੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ YouTube channel ਰਾਹੀਂ ਜਿੱਥੇ ਗੁਰਬਾਣੀ ਦੇ ਜੀਵਨ ਜੁਗਤ ਦਾ ਸਮੇਂ-ਸਮੇਂ ਵਰਣਨ ਕਰਦੇ ਹੋਇਆਂ ਗੁਰਬਾਣੀ ਵਿੱਚੋਂ ਕੁਝ ਪਾਵਨ ਸ਼ਬਦ ਲੈ ਉਹਨਾਂ ਦੀ ਰੋਸ਼ਨੀ ਵਿੱਚ ਅਸੀਂ ਚਰਚਾ ਕਰਦੇ ਰਹਿੰਦੇ ਹਾਂ ਔਰ ਗੁਰੂ ਸਾਹਿਬਾਨ ਨੇ ਸਾਨੂੰ ਗੁਰਬਾਣੀ ਰਾਹੀਂ ਜੋ ਜੀਵਨ ਜੁਗਤ ਦ੍ਰਿੜ ਕਰਵਾਈ ਆ, ਉਹਨੂੰ ਅਸੀਂ ਸਮਝਣ ਦਾ ਯਤਨ ਕਰਦੇ ਰਹਿੰਦੇ ਹਾਂ। ਇਹਦੇ ਨਾਲ ਨਾਲ ਅਸੀਂ ਵੱਖੋ ਵੱਖਰੀਆਂ ਸ਼ਖਸੀਅਤਾਂ ਨਾਲ ਮੁਲਾਕਾਤ ਕਰ ਉਹਨਾਂ ਤੋਂ ਅਸੀਂ ਜਿਹੜੇ ਸਿੱਖ ਪੰਥ ਨਾਲ ਜੁੜੇ ਹੋਏ ਹੋਰ ਪਹਿਲੂ ਆ, ਅਸੀਂ ਉਹਨਾਂ ਬਾਰੇ ਵੀ ਜਿਹੜੀ ਆ ਉਹ ਸਾਂਝ ਜਿਹੜੀ ਆ ਦਰਸ਼ਕਾਂ ਨਾਲ ਪਾਉਂਦੇ ਰਹਿੰਦੇ ਹਾਂ, ਤਾਂ ਕਿ ਸਾਡੇ ਆਲੇ ਦੁਆਲੇ ਮੌਜੂਦਾ ਸਮੇਂ ਵਿੱਚ ਜੋ ਕੁਝ ਹੋ ਰਿਹਾ ਪੰਥਕ ਪਿੜ ਵਿੱਚ, ਉਹ ਜਿਹੜੇ ਸੁਹਿਰਦ ਸੱਜਣ ਆ ਉਹ ਕਿਵੇਂ ਮਹਿਸੂਸ ਕਰਦੇ ਆ ਅਤੇ ਇਸ ਵਿੱਚ ਜਿਹੜਾ ਕਿਤੇ ਸੁਧਾਰ ਦੀ ਜੇ ਲੋੜ ਆ ਤਾਂ ਉਹ ਕਿੱਥੇ ਕੋਈ ਸੁਧਾਰ ਦੀ ਲੋੜ ਆ ਤੇ ਸੁਧਾਰ ਕਿਵੇਂ ਕੀਤੇ ਜਾ ਸਕਦਾ। ਅਸੀਂ ਇਹ ਕੋਈ ਜਿਹੜੇ ਪ੍ਰਸ਼ਨ ਆ, ਬੁਨਿਆਦੀ ਪ੍ਰਸ਼ਨ, ਇਹ ਅਸੀਂ ਵੱਖੋ ਵੱਖਰੀਆਂ ਸ਼ਖਸੀਅਤਾਂ ਨਾਲ ਤੋਂ ਪੁੱਛ ਕੇ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਉਣ ਦਾ ਉਪਰਾਲਾ ਕਰਦੇ ਹਾਂ। ਅਸੀਂ ਇਹ ਬੇਨਤੀ ਕਰਦੇ ਹਾਂ ਆਪਣੇ ਦਰਸ਼ਕਾਂ ਨੂੰ ਕਿ ਤੁਸੀਂ ਜਿਹੜਾ ਜਿਹੜਾ ਇਹ ਉਦਮ ਆ, ਉਪਰਾਲਾ, ਇਸ ਨੂੰ ਕਿਵੇਂ ਮਹਿਸੂਸ ਕਰਦੇ ਹੋ, ਆਪਣੇ ਕਮੈਂਟਸ ਰਾਹੀਂ ਜ਼ਰੂਰ ਜਿਹੜਾ ਉਹ ਤੁਸੀਂ ਸਾਡੇ ਤੱਕ ਪਹੁੰਚਾਇਆ ਕਰੋ। ਤੁਹਾਡੇ ਜਿਹੜੇ ਕਮੈਂਟਸ ਆ ਉਹ ਸਾਡੇ ਲਈ ਬੜੇ ਮਹੱਤਵਪੂਰਨ ਆ। ਸਾਨੂੰ ਉਹਨਾਂ ਤੋਂ ਬਹੁਤ ਕੁਝ ਸਾਨੂੰ ਵੀ ਸਿੱਖਣ ਨੂੰ ਮਿਲਦਾ ਅਤੇ ਅਸੀਂ ਫਿਰ ਉਸ ਦੇ ਵਿੱਚੋਂ ਇਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਇਹ ਜੋ ਕੋਸ਼ਿਸ਼ ਕਰ ਰਹੇ ਹਾਂ, ਇਸ ਕੋਸ਼ਿਸ਼ ਦਾ ਆਮ ਜਿਹੜਾ ਪ੍ਰਤੀਕਰਮ ਆ ਉਹ ਸਾਡੇ ਸਿੱਖ ਹਲਕਿਆਂ ਵਿੱਚ ਸਿੱਖ ਕਿਵੇਂ ਮਹਿਸੂਸ ਕਰ ਰਹੇ ਆ। ਤੋ ਇਸ ਲਈ ਜੇ ਤੁਸੀਂ ਪ੍ਰੋਗਰਾਮ ਦੇਖਦੇ ਹੋ ਤਾਂ ਘੱਟੋ ਘੱਟ ਜੋ ਵੀ ਤੁਹਾਡੀ ਰਾਏ ਆ, ਅਸੀਂ ਇਹ ਬੇਨਤੀ ਕਈ ਵਾਰਾਂ ਦੁਹਰਾ ਚੁੱਕੇ ਹਾਂ ਕਿ ਇਹ ਬਹੁਤਾ ਮਹੱਤਵਪੂਰਨ ਨਹੀਂ ਸਵਾਲ ਕਿ ਉਹ ਸਾਡੇ ਹੱਕ ਵਿੱਚ ਜਾ ਰਹੇ ਆ ਜਾਂ ਸਾਡੇ ਵਿਰੋਧ ਵਿੱਚ ਜਾ ਰਹੇ ਆ। ਮਹੱਤਵਪੂਰਨ ਇਹ ਹੈ ਕਿ ਤੁਸੀਂ ਇਸ ਪ੍ਰੋਗਰਾਮ ਵਿੱਚ ਕੀ ਮਹਿਸੂਸ ਕਰਦੇ ਹੋ। ਇਹ ਪ੍ਰੋਗਰਾਮ ਜਿਹੜਾ ਚੂੰਕਿ ਸਿੱਖ ਪੰਥ ਨਾਲ ਜੁੜਿਆ ਹੋਇਆ, ਇਹ ਕੋਈ ਭਾਵੇਂ ਅਸੀਂ ਚਲਾ ਰਹੇ ਹਾਂ ਪਰ ਇਹ ਸਾਡਾ ਨਹੀਂ, ਇਹ ਸਮੁੱਚੇ ਸਿੱਖ ਪੰਥ ਦਾ। ਤੋ ਇਸ ਲਈ ਮੈਂ ਮਹਿਸੂਸ ਕਰਦਾ ਕਿ ਹਰ ਸਿੱਖ ਜਿਹੜਾ ਉਹ ਜ਼ਰੂਰ ਆਪਣਾ ਜਿਸ ਰੂਪ ਵਿੱਚ ਵੀ ਯੋਗਦਾਨ ਪਾ ਸਕਦਾ ਉਹ ਜ਼ਰੂਰ ਪਾਉਣ ਦੀ ਖੇਚਲ ਕਰਿਆ ਕਰੇ। ਤੁਹਾਡਾ ਜਿਹੜਾ ਯੋਗਦਾਨ ਆ ਉਹ ਇਹਨੂੰ ਹੋਰ ਵਧੀਆ ਢੰਗ ਨਾਲ ਆਮ ਸਿੱਖ ਹਲਕਿਆਂ ਤੱਕ ਪਹੁੰਚਾਉਣ ਵਿੱਚ ਜਿਹੜਾ ਉਹ ਮਦਦਗਾਰ ਸਾਬਤ ਹੁੰਦਾ। ਤੋ ਇਸ ਲਈ ਤੁਸੀਂ ਇਹਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਜਿੱਥੇ ਵੀ ਤੁਹਾਨੂੰ ਭਾਵੇਂ ਉਹ ਸਾਡੇ ਗਿੱਟੇ ਗੋਡਿਆਂ 'ਚ ਵੱਜਦੀ ਹੋਵੇ, ਬੇਸ਼ੱਕ ਤੁਸੀਂ ਉਹ ਜ਼ਰੂਰ ਜਿਹੜਾ ਮਹਿਸੂਸ ਕਰਦੇ ਹੋ ਉਹ ਜ਼ਰੂਰ ਤੁਸੀਂ ਕਮੈਂਟਸ ਰਾਹੀਂ ਜਿਹੜਾ ਉਹ ਸਾਡੇ ਤੱਕ ਪਹੁੰਚਾਇਆ ਕਰੋ। ਅੱਜ ਜਿਸ ਸ਼ਖਸੀਅਤ ਨਾਲ ਅਸੀਂ ਮੁਲਾਕਾਤ ਕਰ ਰਹੇ ਹਾਂ, ਇਹ ਸਾਡੇ ਇਸ ਹਲਕੇ ਦੀ ਬੜੀ ਜਾਣੀ ਮਾਣੀ ਸ਼ਖਸੀਅਤ ਆ, ਕਿਰਪਾਲ ਸਿੰਘ ਹੋਰੀਂ, ਜਿਹੜੇ ਕਾਫੀ ਲੰਮੇ ਸਮੇਂ ਤੋਂ ਇੱਥੇ ਜਿਹੜੇ ਆ ਰਹਿ ਰਹੇ ਆ। ਇਹਨਾਂ ਦਾ ਕਈਆਂ ਸੁਸਾਇਟੀਆਂ ਨਾਲ, ਜਿਨ੍ਹਾਂ ਵਿੱਚ ਧਾਰਮਿਕ ਸੁਸਾਇਟੀਆਂ ਵੀ ਹੈਗੀਆਂ, ਉਹ ਚਾਹੇ ਪੰਜਾਬੀ ਭਾਸ਼ਾ ਦੀ ਗੱਲ ਆ, ਚਾਹੇ ਕੁਝ ਹੋਰ ਦੂਜੀਆਂ ਜਿਹੜੀਆਂ ਸੰਸਥਾਵਾਂ ਹੈਗੀਆਂ ਜਿਨ੍ਹਾਂ ਦਾ ਧਰਮ ਨਾਲ ਸਿੱਧਾ ਕੋਈ ਸਰੋਕਾਰ ਨਹੀਂ ਜਾਂ ਹੈ ਹੀ ਨਹੀਂ, ਉਹਨਾਂ ਨਾਲ ਵੀ ਵਿਚਰਨ ਦਾ ਇਹਨਾਂ ਨੂੰ ਮੌਕਾ ਮਿਲਿਆ। ਤਾਂ ਇਹਨਾਂ ਨੇ ਇਸ ਸਫ਼ਰ ਦੌਰਾਨ ਬੜਾ ਕੁਝ ਜਿਹੜਾ ਉਹ ਵੱਖੋ ਵੱਖਰੀਆਂ ਸੁਸਾਇਟੀਆਂ ਵਿੱਚ ਵਿਚਰਦਿਆਂ ਹੋਇਆਂ ਇਹਨਾਂ ਨੇ ਦੇਖਿਆ, ਹੰਢਾਇਆ, ਮਹਿਸੂਸ ਕੀਤਾ। ਤੋ ਅਸੀਂ ਜਿਹੜਾ ਕੇਵਲ ਜਿਹੜਾ ਇਸ ਪਹਿਲੇ ਐਪੀਸੋਡ ਵਿੱਚ ਅਸੀਂ ਕੇਵਲ ਇਹਨਾਂ ਪਾਸੋਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਮੌਜੂਦਾ ਢਾਂਚਾ ਸਾਡਾ ਪ੍ਰਚਾਰ ਦਾ, ਪ੍ਰਚਾਰਕ ਸ਼੍ਰੇਣੀ ਆ, ਚਾਹੇ ਪ੍ਰਬੰਧਕ ਸ਼੍ਰੇਣੀ ਆ, ਸਾਡਾ ਗੁਰਦੁਆਰਿਆਂ ਦਾ ਜੋ ਸਿਸਟਮ ਆ, ਉਹ ਕਿਸ ਰੂਪ ਵਿੱਚ ਉਹਨੂੰ ਦੇਖਦੇ ਆ, ਮਹਿਸੂਸ ਕਰਦੇ ਆ। ਜੇਕਰ ਇਹ ਕਿਤੇ ਤਰੁੱਟੀ ਮਹਿਸੂਸ ਕਰਦੇ ਆ ਤਾਂ ਉਹਨੂੰ ਆਪਾਂ ਕਿਵੇਂ ਸੁਧਾਰ ਸਕਦੇ ਆ, ਔਰ ਇਹਨਾਂ ਦੀ ਦ੍ਰਿਸ਼ਟੀ ਵਿੱਚ, ਇਹਨਾਂ ਦੇ ਦ੍ਰਿਸ਼ਟੀਕੋਣ ਵਿੱਚ ਕਿਹੜੀਆਂ ਤਰੁੱਟੀਆਂ ਕਿ ਜਿਨ੍ਹਾਂ ਵਿੱਚ ਸਾਨੂੰ ਧਿਆਨ ਦੇਣ ਦੀ ਲੋੜ ਆ, ਉਹਨਾਂ ਵਿੱਚ ਸੁਧਾਰ ਦੀ ਜ਼ਰੂਰਤ ਆ। ਤੋ ਇਹ ਜੋ ਕਿਹੜੇ ਕੋਈ ਪ੍ਰਸ਼ਨ ਆ, ਅਸੀਂ ਇਹਨਾਂ ਤੋਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਤਾਂ ਕਿਰਪਾਲ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਡਾ ਇਹ ਚੈਨਲ ਵਿੱਚ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਮਹਿਸੂਸ ਕਰਦਾ ਤੁਹਾਡੀ ਸਿਹਤ ਠੀਕ ਨਹੀਂ, ਤੁਸੀਂ ਅੱਖਾਂ ਦਾ ਆਪਰੇਸ਼ਨ ਕਰਾਇਆ ਹੋਇਆ, ਤਾਂ ਤੁਹਾਡਾ ਧੰਨਵਾਦ ਆ ਕਿ ਤੁਸੀਂ ਫਿਰ ਵੀ ਜਿਹੜਾ ਉਹ ਸਿਹਤ ਭਾਵੇਂ ਪੂਰੀ ਤਰ੍ਹਾਂ ਠੀਕ ਨਹੀਂ, ਪਰ ਫਿਰ ਵੀ ਤੁਸੀਂ ਸਮਾਂ ਕੱਢਿਆ ਅਤੇ ਤੁਸੀਂ ਸਾਡੇ ਦਰਸ਼ਕਾਂ ਤੱਕ ਜਿਹੜੇ ਇਹ ਕੁਝ ਜਿਹੜੇ ਸਵਾਲ ਆ, ਜਿਹੜੇ ਕਿ ਹਰ ਸਿੱਖ ਆ ਜਿਹੜਾ ਇਹਨਾਂ ਸਵਾਲਾਂ ਦੇ ਉੱਤਰ ਚਾਹੁੰਦਾ ਅਤੇ ਆਪੋ ਆਪਣੇ ਢੰਗ ਨਾਲ ਉਹ ਉੱਤਰ ਲੱਭਣ ਦੀ ਕੋਸ਼ਿਸ਼ ਵੀ ਕਰ ਰਹੇ ਆ ਔਰ ਇਹਨੂੰ ਦਿੱਤੇ ਵੀ ਜਾ ਰਹੇ ਆ। ਪਰ ਤੁਸੀਂ ਵੀ ਚੂੰਕਿ ਬੜੇ ਲੰਮੇ ਸਮੇਂ ਤੋਂ ਜਿਹੜੇ ਇਸ ਖੇਤਰ ਨਾਲ ਜੁੜੇ ਹੋਏ ਆ, ਵਿਚਰੇ ਹੋ, ਤਾਂ ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਜਿਹੜਾ ਅੱਜ ਸਾਡਾ ਪ੍ਰਚਾਰ ਦਾ ਸਿਸਟਮ ਆ, ਜੋ ਪ੍ਰਚਾਰਕ ਸ਼੍ਰੇਣੀ ਆ, ਇਹ ਜਿਹੜੀ ਆ ਸਾਡੀਆਂ ਸਟੇਜਾਂ ਤੋਂ ਜਿਹੜੀ ਗੁਰਬਾਣੀ ਦੀ ਜੀਵਨ ਜੁਗਤ ਆ, ਜੋ ਗੁਰਬਾਣੀ ਦਾ ਸੱਚ ਆ, ਜੋ ਗੁਰੂ ਸਾਹਿਬਾਨ ਨੇ ਆਮ ਜਨ ਸਧਾਰਨ ਨੂੰ ਦ੍ਰਿੜ ਕਰਵਾਇਆ, ਅੱਜ ਸਾਡੀਆਂ ਸਟੇਜਾਂ ਤੇ ਜਿਹੜੀ ਖਾਸ ਤੌਰ ਤੇ ਪ੍ਰਚਾਰਕ ਵਰਗ ਆ, ਜਿਨ੍ਹਾਂ ਦੀ ਮੁੱਖ ਜ਼ਿੰਮੇਵਾਰੀ ਬਣਦੀ ਆ, ਉਹ ਕਿੰਨੀ ਕੁ ਇਮਾਨਦਾਰੀ ਨਾਲ, ਸੁਹਿਰਦਤਾ ਨਾਲ ਉਹ ਇਸ ਪੱਖ ਨੂੰ ਜਿਹੜਾ ਉਹ ਸੰਗਤਾਂ ਵਿੱਚ ਰੱਖਣ ਵਿੱਚ ਕਾਮਯਾਬ ਹੋ ਰਹੀਆਂ?
ਗਿਆਨੀ ਜੀ, ਭਾਵੇਂ ਮੈਂ ਕਿਸੇ ਸੰਸਥਾ ਨਾਲ, ਚਲੋ ਕਿਸੇ ਨਾਲ ਵੀ ਜੁੜਿਆ ਹੋਇਆ ਤੇ ਪਰ ਇਸ ਤਰ੍ਹਾਂ ਸੀ ਵੀ ਲੰਮਾ ਸਮਾਂ ਮੈਨੂੰ ਹੋ ਗਿਆ, ਮੈਂ ਸੰਨ 70 ਦਾ ਇੱਥੇ ਕੈਨੇਡਾ ਆਏ ਹਾਂ। ਜੀ। ਪਰ ਉਹਦੇ ਨਾਲ ਇਹ ਗੱਲ ਇਹ ਸੀ ਵੀ ਗੁਰਦੁਆਰੇ ਦੇ ਵਿੱਚੋਂ ਦੀ ਵਿਚਰਨ ਦਾ ਸਮਾਂ ਮਿਲਿਆ, ਕੁਛ ਇਲੈਕਸ਼ਨ ਆਫੀਸਰ ਤੌਰ ਤੇ ਮੈਨੂੰ ਕੰਮ ਕਰਨ ਦਾ ਟਾਈਮ ਮਿਲਿਆ। ਜੀ। ਪਰ ਜੋ ਕੁਛ ਮੈਂ ਇੱਥੇ ਪੜ੍ਹਿਆ ਸੀ, ਮੈਂ ਕੈਨੇਡਾ ਦੀ ਹਿਸਟਰੀ ਤੋਂ ਤਾਂ ਗੱਲ ਕਰਦਾ, ਪਰ ਜਦੋਂ ਕੈਨੇਡਾ 22 ਸਾਲ ਦੀ ਉਮਰ ਸੀ ਹਾਲੇ, ਉਹ ਪਿੱਛੇ ਉੱਥੇ ਪਿਛੋਕੜ ਪੜ੍ਹਦੇ ਆਏ ਸੀ, ਤਾਂ ਇੱਥੇ ਆ ਕੇ ਫਿਰ ਜੋ ਇੱਥੇ ਦੇਖਿਆ, ਉਹਦੇ ਨਾਲ ਉਹ ਜੋ ਕੁਛ ਜ਼ਿੰਦਗੀ ਦੇ ਕੁਛ ਤਜਰਬੇ ਜਾਂ ਕੋਈ ਦੁਖਾਂਤ ਮੈਂ ਉਹਨੂੰ ਕਹਿਦਾ, ਜੋ ਕੁਛ ਅਸੀਂ ਉਹਦੇ ਚ ਅਧੋਗਤੀ ਮਤਲਬ ਦੇਖੀ ਆ। ਜੀ। ਪ੍ਰਚਾਰ ਦੇ ਵਿੱਚ ਵੀ, ਤੇ ਜੋ ਕੁਛ ਅਸੀਂ ਪਹਿਲਾਂ ਇੱਕ ਤਰ੍ਹਾਂ ਦੇ ਗੁਰਦੁਆਰੇ ਪ੍ਰਬੰਧ ਸੀ, ਉਹਦੇ ਵਿੱਚ ਵੀ ਜੋ ਜੇ ਜਿਹੜੀ ਗਿਰਾਵਟ ਆਈ ਆ, ਉਹਦਾ ਬੜਾ ਅੰਦਰੋਂ ਮਤਲਬ ਮੈਨੂੰ ਬਹੁਤ ਜ਼ਿਆਦਾ ਦੁੱਖ ਹੋਆ। ਉਹ ਦੁੱਖ ਕਰਕੇ ਤੁਹਾਡੇ ਨਾਲ, ਸਾਰੀ ਸੰਗਤ ਨਾਲ ਸਾਂਝੇ ਕਰ ਰਹੇ ਹਾਂ, ਤਾਂ ਕਿ ਅਸੀਂ ਇਹਦੇ ਵਿੱਚੋਂ ਕੁਛ ਲਰਨ ਕਰਕੇ ਕੁਛ ਸਿੱਖੀਏ, ਤਾਂ ਕਿ ਸਾਡੀ ਆਉਣ ਵਾਲੀ ਪਨੀਰੀ ਜਿਹੜੀ ਆ, ਇਹ ਗੁਰੂ ਨਾਨਕ ਸਾਹਿਬ ਦੀ ਜਿਹੜੀ ਫੁਲਵਾੜੀ ਆ, ਇਹ ਆਪਣੇ ਫਲਰਿਸ਼ ਹੁੰਦੀ ਰਹੇ, ਇਹ ਵੱਧਦੀ ਫੁੱਲਦੀ ਰਹੇ, ਕਿਉਂਕਿ ਇੰਨੇ ਚੰਗੇ ਅਸੂਲ ਦੁਨੀਆ ਚੋਂ ਹੋਰ ਕਿਸੇ ਧਰਮ ਚੋਂ ਨਹੀਂ ਮਿਲਦੇ। ਮੈਂ ਕਿਸੇ ਬਾਕੀ ਧਰਮ ਨੂੰ ਥੱਲੇ ਲਾਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ, ਪਰ ਜੋ ਕੁਛ ਜੋ ਸਰਬੱਤ ਦੇ ਭਲੇ ਦੀ ਗੱਲ ਵਾ, ਉਹ ਸਿਰਫ ਗੁਰੂ ਨਾਨਕ ਸਾਹਿਬ ਦੀਆਂ ਬਾਹਾਂ ਇੰਨੀਆਂ ਵਿਸ਼ਾਲ ਵਾ, ਜਿਹਦੇ ਵਿੱਚ ਸਾਰੀ ਦੁਨੀਆ ਆ ਜਾਂਦੀ ਆ, ਖੰਡ ਬ੍ਰਹਿਮੰਡ ਉਹਦੇ ਚ ਆ ਜਾਂਦੇ ਆ। ਅੱਛਾ, ਹੁਣ ਗੱਲ ਇਹ ਜੀ, ਜਦੋਂ ਮੈਂ ਸਨ 70 ਚ ਆਇਆ, ਜੀ, ਤੇ ਇੱਥੇ ਦੀ ਹਿਸਟਰੀ ਪੜ੍ਹਨ ਦਾ ਮੈਨੂੰ ਸ਼ੌਕ ਵੀ ਸੀ। ਮੈਂ ਉਹਦਾ ਕੋਈ ਹਿਸਟਰੀ ਦਾ ਮੈਂ ਵਿਦਿਆਰਥੀ ਨਹੀਂ, ਪਰ ਅੰਦਰੋਂ ਕਿਉਂਕਿ ਪਿੱਛੋਂ ਖਾਲਸਾ ਸਕੂਲ ਚੋਂ ਅਸੀਂ ਆਏ ਸੀ ਪੜ੍ਹ ਕੇ, ਤੇ ਘਰ ਦੇ ਵਿੱਚ ਵੀ ਗੁਰਮਤਿ ਸੀਗੀ, ਤੇ ਉਹਦੇ ਲਿਹਾਜ਼ ਨਾਲ ਅਸੀਂ ਫਿਰ ਇਸ ਪਾਸੇ ਧਿਆਨ ਜ਼ਰੂਰ ਜ਼ਰੂਰ ਦਿੱਤਾ। ਤੇ ਜੋ ਕੁਛ ਜਦੋਂ ਸਾਡੀਆਂ ਪਹਿਲੀਆਂ ਖਾਲਸਾ ਦੀਵਾਨ ਸੋਸਾਇਟੀ ਵੈਨਕੂਵਰ ਦੀ ਜਦੋਂ ਐਸਟੈਬਲਿਸ਼ਮੈਂਟ ਹੁੰਦੀ ਆ 1906 ਵਿੱਚ, ਜੀ, ਜਦੋਂ ਉਹ ਤੁਸੀਂ ਸਮਾਂ ਦੇਖਦੇ ਆ, ਤੇ ਜਦੋਂ ਉਹ ਜਿਹੜੇ ਗੁਰਦੁਆਰੇ ਦੇ ਗਿਆਨੀ ਜੀ ਹੋਏ ਜਾਂ ਉਹਨਾਂ ਦੇ ਉਦੋਂ ਪ੍ਰਬੰਧ ਸੀਗੇ, ਜਦੋਂ ਉਹਨਾਂ ਦੀ ਕਮਿਟਮੈਂਟ ਜਾਂ ਉਹਨਾਂ ਦਾ ਜੋ ਹਾਵ ਭਾਵ ਸੀ ਦੇਸ਼ ਪ੍ਰਤੀ ਤੇ ਆਪਣੀ ਚੜ੍ਹਦੀ ਕਲਾ 'ਚ ਰਹਿਣਾ ਤੇ ਆਪਣੇ ਹੱਕਾਂ ਲਈ ਖੜ੍ਹਨਾ ਤੇ ਲੜਨਾ, ਜੀ, ਤੇ ਉਹ ਵੀ ਡਿਸਪਲਿਨ ਦੇ ਵਿੱਚ ਰਹਿ ਕੇ, ਪਰ ਉਹ ਜਦੋਂ ਮੈਂ ਦੇਖਦਾ ਉਹ ਹੁਣ ਸਾਰੇ ਸਮੇਂ ਵਿੱਚ ਉਹ ਜਿੱਦਾਂ ਉਹ ਘਟ ਗਿਆ, ਉਹ ਇੱਥੇ ਤੇ ਘਟ ਗਿਆ ਵੀ ਸਾਡੀ ਜਿਹੜੀ ਪ੍ਰਚਾਰਕ ਸ਼੍ਰੇਣੀ ਆ, ਜੀ, ਉਹ ਸਾਡੀ ਤਕਰੀਬਨ ਆਪਣੇ ਉਹਦਾ ਐਸ ਵੇਲੇ ਰੋਲ ਬਹੁਤ ਥੋੜ੍ਹਾ ਰਹਿ ਗਿਆ। ਮੇਨ ਗੱਲ ਅਸੀਂ ਦੇਖਦੇ ਹਾਂ, ਅਸੀਂ ਵਿਆਹ ਸ਼ਾਦੀਆਂ ਤੇ, ਮਰਗ ਦੇ ਭੋਗਾਂ ਤੇ ਸਾਡਾ ਇੱਦਾਂ ਦਾ ਟਾਈਮ ਮਿਲਦਾ, ਉਹਦੇ ਵਿੱਚ ਸਾਡਾ ਟਾਈਮ ਬੱਝਿਆ ਹੁੰਦਾ ਹੈ ਜੀ। ਆਹ ਕੀਰਤਨ ਹੋਣਾ, ਉਹ ਤੋਂ ਬਾਅਦ ਜੀ ਆਪਣੇ ਮਤਲਬ ਵੀ ਤੁਸੀਂ ਇੱਕ ਅੱਧਾ ਪ੍ਰਚਾਰਕ ਵਾਲੇ ਉੱਥੇ ਹੁੰਦਾ, ਪਰ ਆਮ ਤੌਰ ਤੇ ਉਹ ਤੋਂ ਬਾਅਦ ਜੀ ਲੰਗਰ ਪਾਣੀ ਛਕੋ ਤਾਂ ਮਤਲਬ ਵੀ ਘਰ ਨੂੰ ਜਾਣ ਵਾਲੀ ਗੱਲ ਹੁੰਦੀ ਆ। ਸਾਡੇ ਮਨ ਨੂੰ ਭੁਲੇਖਾ ਪੈ ਜਾਂਦਾ ਵੀ ਅਸੀਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰ ਲਿਆ ਤੇ ਅਸੀਂ ਆਪਣੇ ਭੇਟਾ ਦੇ ਦਿੱਤੀ ਤੇ ਲੰਗਰ ਛਕ ਲਿਆ, ਸਾਡਾ ਜੀਵਨ ਸਫਲਾ ਹੋ ਗਿਆ। ਪਰ ਇਹਦੇ ਨਾਲ ਤੁਸੀਂ ਜਦੋਂ ਵੀ ਮੈਨੂੰ ਤੁਸੀਂ
ਨਹੀਂ, ਤੁਸੀਂ ਇੱਕ ਬੜਾ ਵਧੀਆ ਪੱਖ ਜਿਹੜਾ ਰੱਖਿਆ ਕਿ ਤੁਸੀਂ, ਜਿਹੜਾ ਇੱਕ ਪੱਖ ਇਹ ਹੈਗਾ ਕਿ ਅੱਜ ਜਿਹੜਾ ਪ੍ਰਚਾਰਕ ਢਾਂਚਾ ਜਾਂ ਪ੍ਰਬੰਧਕ ਸਿਸਟਮ ਆ ਗੁਰਦੁਆਰਾ ਸਾਹਿਬਾਨ ਦਾ, ਉਹਦੇ ਵਿੱਚ ਕਾਫੀ ਜਿਹੜੀ ਆ ਜੋ ਸ਼ੁਰੂ ਵੀ ਸੀ, ਅੱਜ ਜਿਹੜਾ ਉਹ ਕਾਫੀ ਜਿਹੜਾ ਉਹਦੀ ਤਬਦੀਲੀ ਆ ਚੁੱਕੀ ਆ।
ਹਾਂਜੀ।
ਅੱਛਾ। ਤੁਸੀਂ ਜਿਹੜਾ ਨੁਕਤਾ ਤੁਸੀਂ ਉਭਾਰਿਆ ਕਿ ਆਮ ਤੌਰ ਤੇ ਜਿਹੜਾ ਪ੍ਰਚਾਰਕ ਜਿਹੜਾ ਉਹ ਅਸਲ 'ਚ ਹੋ ਹੀ ਨਹੀਂ ਰਿਹਾ, ਮਤਲਬ ਕਿ ਜਿਹੜਾ ਹੋ ਰਿਹਾ, ਜਿੰਨਾ ਕੁ ਹੋ ਰਿਹਾ, ਉਹਦੇ ਵੀ ਤੁਸੀਂ ਕੀ ਸਮਝਦੇ ਹੋ ਕਿ ਸੱਚਮੁੱਚ ਜਿਹੜੀ ਪ੍ਰਚਾਰਕ ਸ਼੍ਰੇਣੀ ਆ, ਉਹ ਠੀਕ ਜਿਹੜੀ ਆ ਗੁਰਬਾਣੀ ਦੇ ਸੱਚ ਨੂੰ ਸੰਗਤਾਂ ਤੱਕ ਪਹੁੰਚਾਉਣ ਵਿੱਚ ਕਾਮਯਾਬ ਹੋ ਰਹੀ ਆ ਜਾਂ ਨਹੀਂ?
ਬਿਲਕੁਲ। ਅੱਛਾ ਜੀ, ਜਦੋਂ ਪੁਰਾਣੇ ਸਮੇਂ 'ਚ ਆਪਾਂ ਦੇਖਦੇ ਹਾਂ, ਜੀ, ਜਦੋਂ ਆਪਾਂ ਵੈਨਕੂਵਰ ਦੀ ਗੁਰਦੁਆਰੇ ਦੀ ਐਸਟੈਬਲਿਸ਼ਮੈਂਟ 1906 ਦੀ ਗੱਲ ਕਰਦੇ ਹਾਂ, ਜੀ, ਤੇ ਭਾਈ ਬਲਵੰਤ ਸਿੰਘ ਖੁਰਦਪੁਰੀ ਜਿਹੜੇ ਉੱਥੇ ਦੇ ਗ੍ਰੰਥੀ ਸੀਗੇ, ਜੀ, ਉਹਨਾਂ ਦੀ ਜਿਹੜੀ ਆਪਣੇ ਉਹਨਾਂ ਦੀ ਘਾਲਣਾ, ਉਹਨਾਂ ਦੇ ਉੱਤੇ ਯਕੀਨ, ਉਹਨਾਂ ਤੇ ਸ਼ਰਧਾ ਜਾਂ ਉਹਨਾਂ ਦੇ ਪ੍ਰਤੀ ਕੌਮ ਦੀ ਇੰਨੀ ਪਕੜ ਸੀ ਵੀ ਜੋ ਗਿਆਨੀ ਜੀ ਕਰਨ, ਇਹ ਸਾਨੂੰ ਮਨਜ਼ੂਰ ਵਾ। ਉਹ ਜਿੱਦਾਂ ਉਹਨਾਂ ਦੀ ਆਪਣੀ ਲਾਈਫ ਸੀ। ਅੱਛਾ, ਉਹਦੇ ਨਾਲ ਸੰਗਤ ਵੀ ਜੁੜਦੀ ਸੀ ਤੇ ਕੌਮ ਵੀ ਸਾਰੀ ਸਾਡੀ ਇਕੱਠੀ ਸੀ। ਉਹ ਆਪਾਂ ਉਹਦੀ ਮਿਸਾਲ ਕਾਮਾਗਾਟਾ ਮਾਰੂ ਚ ਮਤਲਬ ਆਪਾਂ ਦੇਖਦੇ ਹਾਂ ਵੀ ਕਿੱਦਾਂ ਕੌਮ ਨੇ ਇਕੱਠੀ ਹੋ ਕੇ ਉਸ اوس سمیں دے مطلب وی ਦੇ ਵਿੱਚ ਆਪਣੇ ਖੜ੍ਹ ਕੇ ਏਕਤਾ ਦਾ ਸਬੂਤ ਦਿੱਤਾ। ਹੁਣ ਆਉਂਦੀ ਗੱਲ ਮਤਲਬ ਵੀ ਇਸ ਸਮੇਂ ਦੀ, ਕਈ ਦਫਾ ਕਈਆਂ ਥਾਈਂ ਪ੍ਰਚਾਰਕ ਸ਼੍ਰੇਣੀ ਜਿਹੜੀ ਆ, ਉਹ ਇੱਕ ਤਾਂ ਗੱਲ ਇਹ ਵੀ ਜੋ ਕੁਛ ਗਿਆਨੀ ਜੀ ਦਾ ਰੋਲ ਹੋਣਾ ਚਾਹੀਦਾ ਸੀਗਾ, ਉਹ ਰੋਲ ਬਹੁਤ ਘਟਾ ਦਿੱਤਾ ਗਿਆ।
ਜੀ।
ਗਿਆਨੀ ਜੀ ਨੂੰ ਇੱਕ ਤਾਂ ਤਨਖਾਹ ਦੇਣੀ, ਇਹਨੂੰ ਘੱਟ ਤੋਂ ਘੱਟ ਪੈਸੇ ਦਿਓ ਵੀ ਕੋਈ ਨਹੀਂ, ਇਹਨੂੰ ਬਾਕੀ ਲੋਕਾਂ ਨੂੰ ਦੇ ਦੇਣੇ, ਫਲਾਣਾ ਕਰਨਾ। ਇਹ ਜਿਹੜੀ ਗੱਲ ਸੀਗੀ, ਇਹ ਹੀਣਤਾ ਭਰਪੂਰ ਜਿਹੜੀ ਗੱਲ ਵਾ, ਇਹਨੇ ਸਾਡੇ ਗਿਆਨੀਆਂ ਦੇ ਜਾਂ ਸਾਡੇ ਪ੍ਰਚਾਰਕਾਂ ਦੇ ਜਿਹੜਾ ਵਰਗ ਸੀਗਾ, ਉਹਨੂੰ ਡਿਮੋਰਲਾਈਜ਼ ਕੀਤਾ। ਕਿਉਂਕਿ ਉਹਦਾ ਨੁਕਸਾਨ ਇਹ ਹੋਇਆ ਵੀ ਉਹ ਜਿੱਦਾਂ, ਮੈਨੂੰ ਇਸ ਗੱਲ ਦਾ ਦੁੱਖ ਇਹ ਆ ਵੀ ਮੈਂ ਇੱਕ ਗੁਰਦੁਆਰੇ ਦੇ ਪ੍ਰਧਾਨ ਨੂੰ ਮੈਂ ਇਹ ਅੱਖੀਂ ਮੇਰੇ ਸਾਹਮਣੇ ਮੈਂ ਦੇਖਿਆ, ਜਦੋਂ ਤਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੇ ਆ, ਇਹ ਜੀ ਸਾਡੇ ਗੁਰੂ ਸਾਹਿਬ ਦੇ ਵਜ਼ੀਰ ਹਨ। ਉੱਥੇ ਬੱਲੇ ਬੱਲੇ ਉਹਦੀ ਕਰਾਉਣੀ, ਜਦੋਂ ਥੱਲੇ ਬੇਸਮੈਂਟ ਜਾਣਾ ਤੇ ਉਹਦਾ ਨਾਂ ਲੱਗੇ, ਉਹ ਫਲਾਣਿਆ, ਉਹ ਚਾਹ ਬਣਾ ਕੇ ਲਿਆ। ਉਹਨੂੰ ਨੌਕਰ ਦੀ ਤਰ੍ਹਾਂ ਮਤਲਬ ਵੀ ਆਪਣੇ ਮੰਨਣਾ। ਇਹ ਜਿਹੜੀ ਅਧੋਗਤੀ ਆਈ ਆ, ਇਹਦਾ ਕਾਰਨ ਇੱਕ ਸਾਡਾ ਪ੍ਰਚਾਰ ਜਿਹੜਾ ਉਹ ਇੰਨਾ ਖਰਾਬ ਹੋ ਚੁੱਕਾ ਜਾਂ ਅਸੀਂ ਉਹ ਪ੍ਰਚਾਰ ਦੀ ਅਸਲੀਅਤ ਤੋਂ ਅਸੀਂ ਦੂਰ ਹੋ ਗਏ ਹਾਂ। ਕਿਉਂਕਿ ਹਾਂ, ਦੂਸਰੀ ਗੱਲ ਇਹ ਸੀ, ਜਿਹੜੇ ਗ੍ਰੰਥ ਸਾਡੇ ਪੰਥ ਵੱਲੋਂ ਵੀ ਉਹਨਾਂ ਨੂੰ ਛੇਕਿਆ ਗਿਆ ਵੀ ਇਹ ਗ੍ਰੰਥ ਸਾਡੇ ਨਹੀਂ ਲਿਖਿਓ, ਸਾਡੇ ਗੁਰਮਤਿ ਦੇ ਲਿਹਾਜ਼ ਨਾਲ ਨਹੀਂ ਚੱਲਦੇ, ਉਹਨਾਂ ਦਾ ਪ੍ਰਚਾਰ ਵੀ ਹਾਲੇ ਗੁਰਦੁਆਰਿਆਂ ਦੇ ਵਿੱਚ ਹੋਣਾ। ਤੇ ਨਾਲ ਨਾਲ ਨੁਕਸ ਇਹ ਪੈਂਦਾ, ਜਦੋਂ ਕੋਈ ਪ੍ਰਚਾਰ ਕਰਦਾ ਇਹ ਬੰਦਾ, ਸੈਕਟਰੀ ਦਾ ਫਰਜ਼ ਬਣਦਾ ਉਹ ਉਹਦੇ ਦੇਖੇ ਉਹ ਕੀ ਕੀ ਲਫ਼ਜ਼ ਬੋਲ ਰਿਹਾ, ਕੀ ਉਹ ਸਾਡੇ ਗੁਰਮਤਿ ਦੇ ਲਿਹਾਜ਼ ਨਾਲ ਉਹਦੇ ਲਫ਼ਜ਼ ਸਹੀ ਆ ਜਾਂ ਉਹ ਕਿਸੇ ਹੋਰ ਲਾਈਨ ਦੀ ਗੱਲ ਤੇ ਨਹੀਂ ਕਰਨ ਲੱਗ ਪਿਆ। ਜਿਸ ਤਰ੍ਹਾਂ ਵੀ ਕਈ ਦਫਾ ਆਪਣੇ ਮਨ ਘੜਤ ਕਹਾਣੀਆਂ ਜੀ, ਫਲਾਣੇ ਜੀ ਇਹ ਸੂਰਜ ਪ੍ਰਕਾਸ਼ ਅਸੀਂ ਲੈ ਲਈ, ਫਲਾਣੇ ਲਈ, ਪਰ ਜਿਹੜੀ ਗੁਰਮਤਿ ਦਾ ਸਿਧਾਂਤ ਵਾ, ਉਦੋਂ ਗਲ ਉਲਟ ਜਾਂਦੀ ਆ। ਜਦੋਂ ਅਸੀਂ ਉਹਨਾਂ ਗੱਲਾਂ ਦੇ ਉੱਤੇ ਨਹੀਂ ਪਹਿਰਾ ਦਿਆਂਗੇ ਤੇ ਫਿਰ ਪ੍ਰਚਾਰ ਜਿਹੜਾ ਉਹ ਮਨਮਤੀਆਂ ਦਾ ਹੋਣ ਲੱਗ ਪੈਂਦਾ, ਜਿਹਦੇ ਲਿਹਾਜ਼ ਨਾਲ ਗੁਰਦੁਆਰੇ ਦੇ ਨਾਂ ਵੀ ਚੇਂਜ ਹੋ ਗਏ। ਜਿਵੇਂ ਸੰਤ ਤੇਜਾ ਸਿੰਘ ਹੋਣਾਂ ਨੇ ਕਿਹਾ ਸੀ ਵੀ ਜਿੰਨੇ ਵੀ ਸਾਰੇ ਗੁਰਦੁਆਰੇ ਬਣਨਗੇ, ਉਹ ਏਕਾ ਰੱਖਣ ਲਈ ਖਾਲਸਾ ਦੀਵਾਨ ਸੁਸਾਇਟੀ ਨਾਲ ਉਹ ਸ਼ਹਿਰ ਦਾ ਨਾਂ ਹੋਏਗਾ। ਸੋ ਉਹਦੇ ਲਿਹਾਜ਼ ਨਾਲ ਸਾਡੀ ਇਕੱਠਤਾ ਜਿਹੜੀ ਸੀਗੀ, ਉਹ ਖਿੱਲਰ ਗਈ। ਹੁਣ ਅਸੀਂ ਗੁਰਦੁਆਰਾ ਸੁੱਖ ਸਾਗਰ ਕੋਈ ਬਣਾ ਲਿਆ, ਕੋਈ ਕੁਛ ਕਰ ਲਿਆ, ਜਾਂ ਹੋਰ ਵੀ ਦੁੱਖ ਨਿਵਾਰਨ। ਇਹ ਜਿਹੜੇ ਗੁਰਦੁਆਰੇ ਸੀਗੇ, ਇਹ ਲੋਕਾਂ ਨੂੰ ਇੱਕ ਤਰ੍ਹਾਂ ਦੀ ਅਟਰੈਕਟ ਕਰਨ ਦੀ ਗੱਲਬਾਤ ਕੀਤੀ ਗਈ, ਪਰ ਅਸਲੀ ਜਿਹੜਾ ਗੁਰੂ ਸਾਹਿਬ ਦਾ ਪੈਗਾਮ ਸੀਗਾ, ਉਹ ਦੇਣ 'ਚ ਅਸੀਂ ਮਤਲਬ ਵੀ ਹੁਣ ਇਸ ਵੇਲੇ ਘਾਟਾਂ ਇਹ ਪੈ ਰਹੀਆਂ, ਜੋ ਕੁਛ ਪ੍ਰਬੰਧਕੀ ਢਾਂਚਾ ਆ, ਉਹ ਉਹਨੂੰ ਸਮਝਣ ਦੇ ਕਾਬਲ ਬਹੁਤ ਘੱਟ ਗਿਆ। ਆਪਣੀ ਡਿਊਟੀ ਨਹੀਂ ਸਮਝਦਾ। ਉਹ ਇੱਕ ਤਰ੍ਹਾਂ ਦਾ ਮੈਨੇਜਮੈਂਟ ਤੌਰ ਤੇ ਗੱਲ ਮੋਹਰੇ ਆ ਗਿਆ ਕਿ ਅਸੀਂ ਮੈਨੇਜਰ ਵਾਂ। ਦੁੱਖ ਨਾਲ ਮੈਨੂੰ ਗੱਲ ਇਹ ਕਹਿਣੀ ਪੈ ਰਹੀ ਆ, ਜਦੋਂ ਜਿਹੜਾ ਜਦੋਂ ਵੈਨਕੂਵਰ, ਖਾਲਸਾ ਦੀਵਾਨ ਸੋਸਾਇਟੀ ਵੈਨਕੂਵਰ ਦੀ ਜਦੋਂ ਹਿਸਟਰੀ ਦੇਖਦੇ ਆ, ਜੀ, ਤਾਂ ਇੱਦਾਂ ਲੱਗਦਾ ਵੀ ਇੱਕ ਗੁਰਦੁਆਰਾ ਸਾਹਿਬ ਇੱਕ ਬਹੁਤ ਬੜੀ ਸੰਸਥਾ ਦੇ ਤੋਂ ਬਾਅਦ ਇੱਕ ਹੌਲੀ ਹੌਲੀ ਇਹ ਇੱਕ ਤਰ੍ਹਾਂ ਦਾ ਜਿੱਦਾਂ ਨਾ ਭਈ, ਜਿਹਨੂੰ ਆਪਾਂ ਕਹਿੰਦੇ ਵੀ ਸੰਸਥਾ, ਜਿਹਨੂੰ ਕਲੱਬ ਤੌਰ ਤੇ ਗੱਲ ਹੋਈ ਦੀ ਆ। ਇਹ ਗੱਲਾਂ ਮੈਨੂੰ ਦੁੱਖ ਨਾਲ ਤਾਂ ਕਹਿਣੀ ਪੈ ਰਹੀਆਂ ਵੀ ਹੁਣ ਉਹ ਗੱਲਾਂ ਤਾਂ ਹੁਣ ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ ਉਹੀ ਤਾਂ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਗੁਰੂ ਘਰ ਦਾ ਨਿਮਾਣਾ ਸੇਵਕ ਬਣਨਾ ਇਹ ਕਹਿੰਦਾ ਹੁੰਦਾ, ਪਰ ਜਦੋਂ ਉਹ ਪ੍ਰਧਾਨ ਬਣ ਗਿਆ ਤਾਂ ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ ਹੋਣ ਲੱਗ ਪੈਂਦੀ ਆ। ਪ੍ਰਧਾਨ ਸਾਹਿਬ ਤੇ ਸੈਕਟਰੀ, ਬਾਕੀ ਹੋਰ ਅਹੁਦੇ ਉਹੀ ਮੋਹਰੇ ਰਹਿ ਜਾਂਦੇ ਆ। ਪ੍ਰਚਾਰਕ ਜਾਂ ਭਾਈ ਜੀ, ਜਿਨ੍ਹਾਂ ਦਾ ਮੇਨ ਰੋਲ ਸੀ ਗੁਰਦੁਆਰੇ ਨੂੰ ਕੰਟਰੋਲ, ਗੁਰਦੁਆਰੇ ਵਿੱਚ ਪ੍ਰਚਾਰ ਕਰਨ ਦਾ ਕੰਮ ਜਾਂ ਉਹ ਸਾਰਾ ਧਾਰਮਿਕ ਜਿਹੜਾ ਕੰਮ ਸੀ, ਉਹ ਗਿਆਨੀ ਜੀ ਦਾ ਹੀ ਕੰਮ ਸੀ। ਉਹਨਾਂ ਦੀ ਜਿਹੜੀ ਵਿਦਵਤਾ ਆ, ਜਦੋਂ ਅਸੀਂ ਉਹ ਚੰਗੀ ਤਰ੍ਹਾਂ ਵਿਦਵਤਾ ਦੇ ਗਿਆਨੀ ਅਸੀਂ ਲਿਆਵਾਂਗੇ ਤੇ ਉਹ ਪ੍ਰਚਾਰ ਵੀ ਅੱਛਾ ਹੋਏਗਾ। ਪਰ ਜੇ ਅਸੀਂ ਇੱਦਾਂ ਕਹਾਂਗੇ ਵੀ ਇਹਨੂੰ ਘੱਟ ਤੋਂ ਘੱਟ ਤਨਖਾਹ ਦਿਓ ਤੇ ਅਸੀਂ ਇੱਕ ਸੰਸਥਾ ਨੂੰ ਆਪਣੀ ਨਿੱਜੀ ਅਸੀਂ ਫਾਇਦੇ ਲਈ ਜਾਂ ਅਸੀਂ ਨਿੱਜੀ ਆਪਣੇ ਬੱਲੇ ਬੱਲੇ ਕਰਾਉਣ ਲਈ ਅਸੀਂ ਮੋਹਰੇ ਆਉਣਾ ਤੇ ਉੱਥੇ ਨੁਕਸਾਨ ਹੋਣਾ ਹੀ ਹੋਣਾ। ਇਹਦਾ ਜਿਹੜਾ ਜੋ ਕੁਛ ਮੈਂ ਪਿਛਲੇ 55 ਸਾਲਾਂ 'ਚ ਜੋ ਦੇਖਿਆ, ਉਹ ਇਸ ਵੇਲੇ ਇਹ ਆ ਵੀ ਸਾਡਾ ਨੌਜਵਾਨ ਇਹ ਸਾਡੇ ਬਿਲਕੁਲ ਇਹ ਇੱਥੇ ਦੂਰ ਹੋ ਰਿਹਾ।
ਕਿਰਪਾਲ ਸਿੰਘ, ਤੁਸੀਂ ਵਧੀਆ ਕੋਈ ਨੁਕਤੇ ਜਿਹੜੇ ਉਠਾਏ ਆ, ਬੜੇ ਮਹੱਤਵਪੂਰਨ ਆ, ਉਹ ਧਿਆਨ ਮੰਗਦੇ ਆ ਕਿ ਜਿਹੜੇ ਅਸੀਂ ਸ਼ੁਰੂ ਤੋਂ ਗੱਲ ਕੀਤੀ ਆ ਕਿ ਜਿਹੜੇ ਪਹਿਲਾਂ ਭਾਈ ਸਾਹਿਬ ਸੀਗੇ, ਉਹ ਜਿਹੜੇ ਧਾਰਮਿਕ ਜ਼ਿੰਮੇਵਾਰੀ ਨਿਭਾਉਣ ਦੇ ਨਾਲ ਨਾਲ ਜਿਹੜੀਆਂ ਸਾਡੀਆਂ ਸਮਾਜ ਨਾਲ ਜੁੜੀਆਂ ਜਾਂ ਕੌਮ ਨਾਲ ਜੁੜੀਆਂ, ਉਹਦੇ ਵਿੱਚ ਵੀ ਬੜੇ ਐਕਟਿਵ ਸੀਗੇ, ਸਰਗਰਮ ਸੀਗੇ ਅਤੇ ਆਮ ਜਿਹੜੀਆਂ ਸੰਗਤਾਂ ਉਹ ਵੀ ਉਹਨਾਂ ਨੂੰ ਪੂਰਾ ਪੂਰਾ ਸਹਿਯੋਗ ਦਿੰਦੀਆਂ ਸੀਗੀਆਂ। ਔਰ ਉਹਨਾਂ ਦਾ ਪ੍ਰਬੰਧ ਵਿੱਚ ਜਿਹੜਾ ਉਹਨਾਂ ਦਾ ਜਿਹੜੀ ਮੁੱਖ ਭੂਮਿਕਾ ਸੀਗੀ, ਉਹ ਜੋ ਮਹਿਜ਼ ਇੱਕ ਜਿਹੜਾ ਉਹ ਉੱਥੇ ਇੱਕ ਸੇਵਾਦਾਰ ਵਜੋਂ ਹੀ ਨਹੀਂ, ਬਲਕਿ ਇੱਕ ਪ੍ਰਬੰਧਕ ਦੇ ਰੂਪ ਵਿੱਚ ਵੀ ਪਾਰਟ ਅਦਾ ਕਰ ਰਹੇ ਸੀਗੇ।
ਬਿਲਕੁਲ ਜੀ, ਬਿਲਕੁਲ।
ਤੁਸੀਂ ਮਤਲਬ ਦੱਸਿਆ ਕਿ ਕਿਵੇਂ ਸਾਡੇ ਵਿੱਚ ਨਿਘਾਰ ਆਉਣ ਦਾ ਇੱਕ ਵੱਡਾ ਕਾਰਨ ਬਣਿਆ ਕਿ ਸਹਿਜੇ ਸਹਿਜੇ ਕੀ ਆ ਕਿ ਇੱਥੇ ਇੱਕ ਮਾਲਕ ਅਤੇ ਨੌਕਰ ਦਾ ਰਿਸ਼ਤਾ ਜਿਹੜਾ ਉਹ ਸਥਾਪਿਤ ਹੁੰਦਾ ਗਿਆ। ਔਰ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਕਿ ਜਿਹੜਾ ਸਟੇਜ ਸਕੱਤਰ ਆ, ਉਹ ਜਿਹੜਾ ਉਹ ਵਾਚ ਕਰੇ ਕਿ ਕਥਾ ਵਾਚਕ ਕੀ ਸੁਣਾ ਰਹੇ ਆ, ਇਹ ਗੁਰਮਤਿ ਦੇ ਆਸ਼ੇ ਅਨੁਸਾਰ ਹੈ ਜਾਂ ਨਹੀਂ। ਪਰ ਇਹਦੇ ਲਈ ਜਿਹੜਾ ਹੈ ਕਿ ਦੇਖਣਾ ਜਾਣਨਾ ਵੀ ਬੜਾ ਜ਼ਰੂਰੀ ਆ ਕਿ ਜਿਹੜਾ ਸਟੇਜ ਸਕੱਤਰ ਦੀ ਜ਼ਿੰਮੇਵਾਰੀ ਨਿਭਾ ਰਿਹਾ, ਉਹਨੂੰ ਕਿੰਨੀ ਕੁ ਜਾਣਕਾਰੀ ਆ।
ਬਹੁਤ ਸੋਹਣੀ ਗੱਲ।
ਇਹ ਜਿਹੜਾ ਪੱਖ ਆ, ਤੇ ਤੁਸੀਂ ਕਿਉਂਕਿ ਅਸੀਂ ਮੁੱਖ ਰੂਪ ਵਿੱਚ ਭਾਵੇਂ ਪ੍ਰਚਾਰ ਖੇੜਣ ਦੀ ਗੱਲ ਕਰ ਰਹੇ ਹਾਂ, ਪਰ ਜਿਵੇਂ ਤੁਸੀਂ ਦੱਸਿਆ ਕਿ ਜਿਹੜੇ ਇਹ ਪੱਖ ਜਿਹੜੇ ਆ, ਇਹਨਾਂ ਪੱਖਾਂ ਕਾਰਨ ਅਸੀਂ ਜਿਹੜਾ ਸਹੀ ਅਰਥਾਂ ਵਿੱਚ ਜੋ ਪ੍ਰਚਾਰ ਆ, ਉਹ ਪ੍ਰਚਾਰ ਜਿਹੜਾ ਕਰਾਉਣ ਵਿੱਚ ਇਹ ਵੱਡੀਆਂ ਰੁਕਾਵਟਾਂ ਬਣ ਰਹੀਆਂ।
ਹਾਂਜੀ।
ਤੋ ਇਹ ਪੱਖ ਵੀ ਜਿਹੜੇ ਆ ਮਹੱਤਵਪੂਰਨ ਆ, ਵਿਚਾਰਨ ਯੋਗ ਆ, ਧਿਆਨ ਦੇਣ ਯੋਗ ਆ। ਸਾਨੂੰ ਇਹਨਾਂ ਪਹਿਲੂਆਂ ਤੇ ਵੀ ਧਿਆਨ ਦੇਣ ਦੀ ਲੋੜ ਆ। ਇਸ ਲਈ ਵਿੱਚੋਂ ਮੈਂ ਟੋਕਿਆ ਨਹੀਂ, ਕਿਉਂਕਿ ਇਹ ਪੱਖ ਵੀ ਜਿਹੜੇ ਆ ਇਹ ਮਹੱਤਵਪੂਰਨ ਆ। ਤਾਂ ਸਾਨੂੰ ਇਸ ਸਵਾਲ ਦਾ ਉੱਤਰ ਲੱਭਣ ਲਈ ਇਹਨਾਂ ਵੱਲ ਵੀ ਨਿਗਾਹ ਮਾਰਨੀ ਜਿਹੜੀ ਆ ਉਹ ਜ਼ਰੂਰੀ ਆ। ਇਸ ਲਈ ਤੁਸੀਂ ਇਹ ਪੱਖ ਛੋਹ ਹੀ ਲਿਆ, ਤੇ ਇਸ ਲਈ ਆਪਾਂ ਥੋੜ੍ਹਾ ਹੋਰ ਆਪਾਂ ਇਸ ਪਾਸੇ ਚੱਲਦੇ ਹਾਂ।
ਮੈਂ ਬਿਲਕੁਲ ਜੀ, ਇਹਦੇ ਬਾਰੇ
ਤੁਸੀਂ ਜੇ ਮਹਿਸੂਸ ਕੀ ਕਰਦੇ ਹੋ ਕਿ ਜਿਹੜਾ ਇਹ ਕਾਰਨ ਤੇ ਬਣ ਗਏ ਜਿਹੜੇ ਆ, ਇਹਦੇ ਕਾਰਨ ਕੀ ਆ ਕਿ ਜਿਹੜੇ ਪ੍ਰਚਾਰਕ ਵੀ ਜਿਹੜੇ ਆ, ਉਹ ਪ੍ਰਚਾਰਕ ਜਿਹੜੇ ਆ ਉਹ ਨਹੀਂ ਆ ਰਹੇ, ਕਿ ਜਿਹੜੇ ਪ੍ਰਚਾਰਕ ਸਹੀ ਅਰਥਾਂ ਵਿੱਚ ਗੁਰਮਤਿ ਦੀਆਂ ਕਦਰੋ ਕੀਮਤਾਂ ਨੂੰ ਆਮ ਲੋਕਾਂ ਤੱਕ, ਸੰਗਤਾਂ ਤੱਕ ਪਹੁੰਚਾਉਣਾ ਚਾਹੁੰਦੇ ਆ, ਪਹੁੰਚਾਉਣ ਵਿੱਚ ਉਹ ਸਫਲ ਵੀ ਹੋ ਸਕਦੇ ਆ, ਸਫਲ ਹੁੰਦੇ ਵੀ ਆ, ਪਰ ਉਹਨਾਂ ਲੋਕਾਂ ਨੂੰ ਜਿਹੜਾ ਮੌਕਾ ਜਿਹੜਾ ਇਹਨਾਂ ਧੜੇਬੰਦੀਆਂ ਕਾਰਨ, ਐਸੀ ਸੋਚ ਕਾਰਨ, ਇਸ ਆਪਣੀ ਸੰਕੀਰਨ ਜਿਹੜੀ ਸਾਡੀ ਸੋਚ ਬਣ ਚੁੱਕੀ ਆ, ਅਸੀਂ ਧੜਿਆਂ ਵਿੱਚ, ਸੰਪਰਦਾਵਾਂ ਵਿੱਚ, ਜਥੇਬੰਦੀਆਂ ਵਿੱਚ ਵੰਡੇ ਜਾ ਚੁੱਕੇ ਆ ਔਰ ਇਹਦਾ ਇੱਕ ਵੱਡਾ ਜਿਹੜਾ ਕਾਰਨ ਬਣ ਰਿਹਾ। ਤੁਸੀਂ ਹੋਰ ਕੀ ਮਹਿਸੂਸ ਕਰਦੇ ਹੋ ਕਿ ਜਿਹੜੇ ਹੋਰ ਕੀ ਕਾਰਨ ਜਿਹੜੇ ਆ ਉਹ ਇਹਦੇ ਵਿੱਚ ਰੁਕਾਵਟ ਬਣ ਰਹੇ ਆ?
ਜੀ, ਬਿਲਕੁਲ ਜੀ। ਕਹਿੰਦੇ ਜੀ, ਗੱਲ ਇਹ ਸੀ ਵੀ 30 ਕੁ ਸਾਲ ਪਹਿਲਾਂ ਮੈਂ ਇੱਕ ਆਰਟੀਕਲ ਆਪਣੇ ਪੇਪਰ 'ਚ ਇੱਥੇ ਲਿਖਿਆ ਸੀਗਾ ਜੀ। ਵੀ ਦੇਖੋ, ਜੇ ਅਸੀਂ ਆਪਣੇ ਧਰਮ ਦੀ ਪ੍ਰਚਾਰ ਦੀ ਗੱਲ ਕਰਨੀ ਆ ਤੇ ਜਿਹੜੀਆਂ ਚੋਣਾਂ ਹੈਗੀਆਂ, ਬਈ ਚੋਣਾਂ ਬੰਦ ਕਰਾ ਦਿਓ, ਚੋਣਾਂ ਦੇ ਵਿੱਚ ਸਾਡਾ ਨੁਕਸਾਨ ਉਹ ਹੋ ਰਿਹਾ। ਇਹ ਅੰਡਰ ਸੁਸਾਇਟੀਜ਼ ਐਕਟ ਇਹ ਚੋਣਾਂ ਇਹ ਕਰਾਉਂਦੇ ਆ, ਪਰ ਮੈਂ ਜੇ ਚੋਣ ਕਰਾਉਣੀ ਵੀ ਆ ਤੇ ਤੁਸੀਂ ਪੰਜ ਕੈਟਾਗਰੀਆਂ ਮਤਲਬ ਇਹ ਬਣਾ ਲਓ ਵੀ ਜਿਹੜਾ ਬੰਦਾ ਪ੍ਰਧਾਨ ਜਾਂ ਸੈਕਟਰੀ ਲਈ ਖੜ੍ਹਾ, ਕੀ ਉਹਦੀ ਦੁਨਿਆਵੀ ਵਿਦਵਤਾ ਕੀ ਆ ਤੇ ਰੂਹਾਨੀਅਤ ਦੀ ਵਿਦਵਤਾ ਕੀ ਆ, ਜੀ। ਕੀ ਉਹ ਕੁਆਲੀਫਾਈਡ ਹੈਗਾ ਮਤਲਬ ਗੁਰਦੁਆਰੇ ਦੇ ਪ੍ਰਬੰਧ ਨੂੰ ਕਰਨ ਵਾਸਤੇ, ਤੇ ਕੀ ਉਹਦਾ ਉਪਜੀਵਕਾ, ਉਹਦਾ ਜੋ ਦੁਨੀਆ ਵਿੱਚ ਵਿਹਾਰ ਵਾ, ਕੋਈ ਹੇਰਾ ਫੇਰੀ ਵਾਲਾ ਤੇ ਨਹੀਂ, ਕੋਈ ਜੇਲ੍ਹ ਵਗੈਰਾ ਤੇ ਨਹੀਂ ਕੋਈ ਕੀਤੀ ਉਹ, ਤੇ ਬਾਕੀ ਜਿਹੜੇ ਸੀਗੇ ਉਹਨਾਂ ਦਾ ਸਮਾਜ ਦੇ ਵਿੱਚ ਉਹਦਾ ਕੀ ਸਥਾਨ ਹੈਗਾ। ਇਹ ਚਾਰ ਪੰਜ ਸੀਗੀਆਂ ਜਿਹੜੀਆਂ ਗੱਲਾਂ ਕਿ ਜੇ ਤੁਸੀਂ ਕਿਸੇ ਸੰਸਥਾ ਦੇ ਮੋਹਰੇ ਆਉਣਾ ਤੇ ਤੁਹਾਨੂੰ ਉਹ ਗੱਲਾਂ ਤੇ ਘੋਖਣੀਆਂ ਪੈਣਗੀਆਂ। ਉਹ ਤੋਂ ਬਾਅਦ ਤੁਸੀਂ ਕੁਣਬਾ ਪ੍ਰਸਤੀ ਨਾ ਕਰੋ ਵੋਟਾਂ ਪਾਉਣ ਵੇਲੇ। ਮੈਨੂੰ ਜੀ ਮੰਗਾਇਆ ਸੀ ਇਹਨਾਂ, ਮੈਂ ਤਾਂ ਵੋਟ ਇਹਨੂੰ ਪਾਉਣੀ ਹੀ ਪਾਉਣੀ ਹੈ ਜੀ, ਕੁਛ ਵੀ ਗੱਲ ਵਾ। ਉਹ ਜਿਹੜਾ, ਪਰ ਸਾਡੇ ਕੁਣਬਾ ਪ੍ਰਸਤੀ ਇੱਥੇ ਇੰਨੀ ਵਧੀ, ਗਰੁੱਪਬਾਜ਼ੀ, ਉਹ ਭਾਰੂ ਹੋ ਗਈ, ਜਿਹਦੇ ਨਾਲ ਮੈਨੂੰ ਇਹ ਗੱਲ ਕਹਿਣ 'ਚ ਕੋਈ ਮਤਲਬ ਝਿਜਕ ਨਹੀਂ ਵੀ ਗਲਤ ਜਿਹੜੇ ਆ ਪ੍ਰਬੰਧਕ ਮੋਹਰੇ ਆਏ ਆ, ਜਿਨ੍ਹਾਂ ਨੂੰ ਉਹ ਧਰਮ ਦਾ ਜਿਹੜਾ ਨਾ ਐਸੈਂਸ ਸੀਗਾ, ਜਿਹੜਾ ਅਸਲ ਧਰਮ ਦੀ ਜੜ੍ਹ ਸੀਗੀ, ਉਹਨਾਂ ਨੂੰ ਪਤਾ ਹੀ ਨਹੀਂ ਸੀ ਆਪ, ਉਹ ਜਾਣਦੇ ਨਹੀਂ ਸੀ ਵੀ ਜਿਹੜਾ ਗੁਰੂ ਨਾਨਕ ਸਾਹਿਬ ਦਾ, ਦਸਾਂ ਗੁਰੂ ਸਾਹਿਬ ਦਾ ਸਾਨੂੰ ਸੁਨੇਹਾ ਕੀ ਆ। ਉਹ ਅਸੀਂ ਉਹ ਪ੍ਰਚਾਰ ਕਰਨ 'ਚ ਅਸੀਂ ਉਹ ਕਰਾਉਣਾ ਕੀ ਸੀ ਜਦੋਂ ਸਾਨੂੰ ਆਪ ਨਹੀਂ ਪਤਾ। ਜੇ ਸੈਕਟਰੀ ਨੂੰ ਪਤਾ ਹੀ ਨਹੀਂ ਵੀ ਹਿਸਟਰੀ ਸਾਡੀ ਜਾਂ ਧਾਰਮਿਕ ਸਾਡੇ ਇਹ ਜਿਹੜਾ ਅਕੀਦਾ ਕੀ ਹੈਗਾ, ਤੇ ਫਿਰ ਉਹ ਪ੍ਰਬੰਧ ਕਿਹਨੂੰ ਰੋਕੇਗਾ? ਇਹਦਾ ਨੁਕਸਾਨ ਬਹੁਤ ਬੜਾ ਸਾਰਾ ਹੋਇਆ। ਤੇ ਪਰ ਉਹ ਚੋਣਾਂ ਦਾ ਜਿਹੜਾ ਸਾਡਾ ਸੀਗਾ ਗਲਬਾ, ਉਹ ਹੁਣ ਤਈਂ ਵੱਲ ਵੀ ਚੱਲੀ ਜਾ ਰਿਹਾ। ਕਈਆਂ ਨੇ ਕਈਆਂ ਗੁਰਦੁਆਰਿਆਂ 'ਚ ਚੋਣਾਂ ਬੰਦ ਕਰਾਈਆਂ, ਪਰ ਉਹ ਜਿੱਥੇ ਬੰਦ ਕਰਾਈਆਂ, ਉੱਥੇ ਇੱਕ ਤਰ੍ਹਾਂ ਦੀ ਕਲੱਬ ਦਾ ਕੰਟਰੋਲ ਹੋ ਗਿਆ। ਮੈਂ ਇਹ ਕਲੱਬ ਦਾ ਨਾਂ ਵੀ ਤਾਂ ਹੀ ਲੈ ਰਿਹਾ, ਮੈਨੂੰ ਉਸ ਗੱਲ ਦਾ ਵੀ ਦੁੱਖ ਵੀ ਆ। ਉਹਦੇ 'ਚ ਇੱਕ ਗਰੁੱਪ ਬਣ ਗਿਆ, ਉਹੀ ਕਦੇ ਆਹ ਕਦੇ ਮੂਹਰੇ, ਕਦੇ ਆਹ ਮੂਹਰੇ। ਜਿਹੜੀ ਨਾ ਇਹ ਗੱਲ ਸੀਗੀ, ਧਰਮ ਪੰਥ ਕਰ ਉਹ ਰਿਹਾ। ਉਹ ਜਿੱਦਾਂ ਨਾ ਉੱਥੋਂ ਧਰਮ ਦੀ ਗੱਲ ਤਾਂ ਛੱਡ ਤੀ, ਆਹੀ ਜੀ ਅਸੀਂ ਪ੍ਰਾਪਰਟੀਆਂ ਲਾਣੀਆਂ, ਅਸੀਂ ਗੋਲਕ ਨੂੰ ਕਿੱਦਾਂ ਮੈਨੇਜ ਕਰਨਾ, ਇਹ ਤੋਂ ਬਿਨਾਂ ਮਤਲਬ ਵੀ ਬਹੁਤੀ ਗੱਲਬਾਤ ਨਹੀਂ ਹੋ ਸਕੀ। ਇਸ ਵੇਲੇ ਜੋ ਕੁਛ ਸੀਗਾ, ਤੇ ਤਾਂ ਹੀ ਜਿਹੜੀ ਨੌਜਵਾਨੀ ਆ, ਉਹ ਸਾਡੇ ਇਸ ਪਾਸੇ ਸਾਨੂੰ ਕੁਐਸਚਨ ਮਾਰਕ ਜਾਂ ਪੁੱਛਦੀ ਆ। ਈਵਨ ਜਦੋਂ ਇੱਕ ਗੱਲ ਹੋਰ ਕਰ ਜੀ, ਮੈਂ ਜੋ ਮੈਂਸ਼ਨ ਕਰਨੀ ਆ, ਅਸੀਂ ਨਗਰ ਕੀਰਤਨ ਕਰਦੇ ਆ, ਬੱਚਿਆਂ ਦੇ ਦਮਾਲੇ ਸਜਾਉਂਦੇ ਆ ਐਨ ਪੂਰੇ ਪੂਰੇ ਵਰਦੀ 'ਚ। ਉਹਨੂੰ ਜਦੋਂ ਪੁੱਛਦੇ ਆ ਤੇ ਰਿਪੋਰਟਰ ਆਪਣੇ ਆ ਰਿਹਾ CBC ਦਾ, ਤੇ ਉਹਨੂੰ ਪੁੱਛ ਰਿਹਾ ਵੀ what's the celebration today? ਅੱਜ ਕੀ ਮਨਾ ਰਹੇ ਆ? ਤੇ ਬੱਚੇ ਜਿਹਨਾਂ ਨੂੰ ਐਨ ਪੂਰੇ ਸਿੱਖੀ ਸਰੂਪ 'ਚ ਆ, ਉਹ ਆਪਣੇ ਮੋਢੇ ਚੱਕਦੇ ਆ। ਇਹ ਕੀ ਸ਼ੋਅ ਹੋ ਰਿਹਾ? ਤੇ ਘਰ ਚੋਂ ਅਸੀਂ ਬਾਣਾ ਪਹਿਨ ਲਿਆ, ਪਰ ਅਸੀਂ ਘਰ 'ਚ ਉਹਨਾਂ ਨੂੰ ਸਿੱਖਿਆ ਨਹੀਂ ਆਪਣੇ ਦੇ ਸਕੇ। ਇਹ ਵਾਈਡ ਸਪਰੈਡ ਗੱਲ ਹੈਗੀ ਹੈ ਜੀ। ਮੈਨੂੰ ਇਹ ਵੀ ਮੈਂ ਦੇਖ, ਸਾਡੇ ਕਈ ਵਾਰ ਕਹਿਣ ਗੁਰਦੁਆਰਾ ਸਾਡੇ ਜੀ 500 ਬੱਚਾ ਸਾਡੇ ਸਟੂਡੈਂਟ ਹੈਗਾ, ਉਹ ਕਰਕੇ ਸਕਦੇ, ਫਲਾਣੇ ਕਰਦੇ ਆ। ਹਾਂ, 500 ਬੱਚਾ ਅੱਜ ਹੈਗਾ, ਪਰ ਹਾਈ ਸਕੂਲ ਪਾਸ ਕਰਨ ਤੋਂ ਬਾਅਦ ਦੇਖੋ ਵੀ ਕਿੰਨੇ ਕੁ ਬਚਦੇ ਆ। ਇਹ ਹੁਣ ਥੋੜ੍ਹਾ ਜਿਹਾ ਮੈਂ ਇਹਦੇ 'ਚ ਮੈਂਸ਼ਨ ਆਪ ਕਰਾਂ, ਮੇਰੇ ਤਿੰਨ ਬੱਚੇ ਆ। ਜਦੋਂ ਵੀ ਕੋਈ ਸਾਡੇ ਧਾਰਮਿਕ ਕੋਈ ਸਮਾਗਮ ਹੁੰਦਾ, ਕੋਈ ਦਿਨ ਤਿਉਹਾਰ ਹੁੰਦਾ, ਘਰ 'ਚ ਉਹਨਾਂ ਨੂੰ ਹੁਣ ਸਾਰੇ ਖੈਰ ਵੱਡੇ ਹੋਏ ਆ, 50 ਵਿੱਚ ਹੋ ਗਏ ਆ। ਪਰ ਉਹਨਾਂ ਨੂੰ ਘਰੋਂ ਦੱਸ ਕੇ ਜਾਣਾ ਵੀ ਅੱਜ ਸਾਡਾ ਆਹ ਦਿਨ ਵਾ, ਸਾਡੇ ਇਹ ਵਾਲੇ ਵੀ ਇਹ ਦਿਨ ਤਿਉਹਾਰ ਹੈਗੇ ਆ, ਜਿਹਦੇ ਬਾਰੇ ਉਹਨਾਂ ਨੂੰ ਪਤਾ ਹੋਵੇ ਜੇ ਕੋਈ ਰਿਪੋਰਟਰ ਕੋਈ ਪੁੱਛਦਾ ਵੀ ਆ। ਸੋ ਇੱਥੇ ਆ ਕੇ ਮੈਂ ਇਹੀ ਗੱਲ ਕਹੂੰਗਾ ਵੀ ਜਿਹੜਾ ਨਿਘਾਰ ਇਹੀ ਆਇਆ, ਸਾਡਾ ਜੇਹੜਾ ਚੋਣ ਕਰਨ ਦਾ ਤਰੀਕਾ ਤੇ ਬਾਕੀ ਸਾਡੇ ਜਿਹੜੇ ਉਹਨਾਂ ਦੇ ਚੋਣ ਹੋਏ ਉਹ ਜਿਹੜੇ ਸਾਡੇ ਪ੍ਰਬੰਧਕ ਆ, ਉਹਨਾਂ ਦੀ ਆਪ ਸਿੱਖੀ ਪ੍ਰਤੀ ਜਿਹੜੀ ਆਪਣੇ ਵਿਰਲਤਾ ਆ, ਉਹਦੀ ਹੀਣਤਾ ਸੀਗੀ, ਉਹਦੀ ਘਾਟ ਸੀ ਵੱਡੀ।
ਤੁਸੀਂ ਮਹਿਸੂਸ ਕਰਦੇ ਹੋ ਵੀ ਜਿਹੜੇ ਪ੍ਰਚਾਰ ਤਾਂ ਕੀ ਹੋ ਰਿਹਾ, ਉਹ ਤਾਂ ਬਾਅਦ ਦੀ ਗੱਲ ਆ, ਪਹਿਲਾਂ ਜਿਹੜੇ ਸਾਧਨ ਹੈਗੇ ਆ, ਉਹਨਾਂ ਸਾਧਨਾਂ ਵੱਲ ਨਿਗਾਹ ਮਾਰਨ ਦੀ ਜ਼ਰੂਰਤ ਆ। ਉਹ ਤੁਸੀਂ ਮੁੱਖ ਰੂਪ ਵਿੱਚ ਇਹ ਜਿਹੜਾ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਪ੍ਰਚਾਰਕ ਤੇ ਜਿਹੜੀ ਉਹ ਬਾਅਦ ਦੀ ਗੱਲ ਆ, ਪਹਿਲਾਂ ਜਿਹੜੇ ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਆ, ਉਦੋਂ ਉਹ ਜਿਹੜੇ ਆ ਉਹ ਸੁਹਿਰਦ ਹੋਣੇ ਜ਼ਰੂਰੀ ਆ। ਜਦੋਂ ਉਹ ਸੁਹਿਰਦ ਹੋਣਗੇ, ਤਾਂ ਸਹੀ ਅਰਥਾਂ ਵਿੱਚ ਫਿਰ ਉਹ ਇਸ ਪਾਸੇ ਵੀ ਧਿਆਨ ਦੇਣਗੇ। ਤੇ ਜਿਹੜੇ ਪ੍ਰਚਾਰਕ ਆਉਣਗੇ, ਕੁਦਰਤੀ ਗੱਲ ਆ ਕਿ ਪ੍ਰਚਾਰਕ ਵੀ ਸਟੇਜ ਤੋਂ ਠੀਕ ਜਿਹੜਾ ਗੁਰਬਾਣੀ ਦੀ ਜੀਵਨ ਜੁਗਤ ਆ, ਉਹਨੂੰ ਉਹ ਪ੍ਰਚਾਰ ਸਕਣਗੇ, ਕਿਉਂਕਿ ਜੇਕਰ ਉਹ ਗੁਰਬਾਣੀ ਤੋਂ ਲਾਂਭੇ ਜਾਂਦੇ ਆ ਤਾਂ ਜਿਹੜੇ ਜ਼ਿੰਮੇਵਾਰ ਸੱਜਣ ਆ, ਉਹ ਜ਼ਰੂਰ ਉਹਨੂੰ ਟੋਕਣਗੇ, ਪੁੱਛਗਿੱਛ ਕਰਨਗੇ, ਸਵਾਲ ਕਰਨਗੇ ਕਿ ਭਾਈ ਗੁਰੂ ਸਾਹਿਬ ਨੇ ਤਾਂ ਇੰਜ ਆਖਿਆ, ਪਰ ਤੁਸੀਂ ਇੰਜ ਆਖ ਰਹੇ ਜੇ, ਪਰ ਤੁਸੀਂ ਸੰਗਤਾਂ ਨੂੰ ਕਿਸ ਆਧਾਰ ਤੇ ਗੁੰਮਰਾਹ ਕਰ ਰਹੇ ਜੇ ਜਾਂ ਕਿਸ ਆਧਾਰ ਤੇ ਤੁਸੀਂ ਇਹ ਗੱਲ ਜਿਹੜੀ ਆ ਸਟੇਜ ਤੇ ਸੁਣਾ ਰਹੇ ਜੇ। ਤਾਂ ਫਿਰ ਜਿਹੜੇ ਬੋਲਣ ਵਾਲੇ ਵੀ ਆ, ਉਹ ਜਿਹੜੇ ਉਹ ਸੁਚੇਤ ਹੋਣਗੇ ਔਰ ਤਿਆਰੀ ਕਰਕੇ ਉਹ ਸਟੇਜ ਤੇ ਆ ਕੇ ਬੋਲਣ ਦੀ ਕੋਸ਼ਿਸ਼ ਕਰਨਗੇ। ਪਰ ਤੁਸੀਂ ਜਿਹੜਾ ਸਾਡਾ ਮੇਨ ਜਿਹੜਾ ਮੁੱਖ ਕੁਐਸਚਨ ਸੀਗਾ, ਉਹਨੂੰ ਤੁਸੀਂ ਪਹਿਲਾਂ ਜਿਹੜਾ ਉਹ ਸਾਧਨ ਜ਼ੋਰ ਦਿੱਤਾ ਤੁਸੀਂ ਕਿ ਜਿਹੜਾ ਉਹ ਵੀ ਜ਼ਰੂਰੀ ਆ ਕਿ ਜੇਕਰ ਇਹਨਾਂ ਗੱਲਾਂ ਸੁਧਾਰ ਹੋ ਜਾਵੇ ਤਾਂ ਇਹ ਆਪਣੇ ਆਪ ਜਿਹੜਾ ਸੁਧਾਰ ਜਿਹੜਾ ਹੋ ਜਾਊਗਾ। ਤੁਸੀਂ ਅਖੀਰ ਵਿੱਚ ਜਿਹੜਾ ਉਹ ਕੀ ਕਹਿਣਾ ਚਾਹੋਗੇ ਕੁੱਲ ਮਿਲਾ ਕੇ ਜਿਹੜਾ ਉਹ ਜੇ ਅਸੀਂ ਜਿਹੜੀਆਂ ਇਹ ਸਾਡੀਆਂ ਖਾਮੀਆਂ, ਕਮਜ਼ੋਰੀਆਂ, ਅਸੀਂ ਭਾਵੇਂ ਪ੍ਰਚਾਰਕ ਵਰਗ ਵਰਗੇ ਬਹੁਤੀ ਡਿਟੇਲ ਗੱਲ ਨਹੀਂ ਕਰ ਸਕੇ, ਪਰ ਫਿਰ ਤੁਸੀਂ ਜੀ ਕੀ ਮਹਿਸੂਸ ਕਰਦੇ ਹੋ ਕਿ ਇਹਦਾ ਜੇਕਰ ਮੈਂ ਤੁਹਾਨੂੰ ਥੋੜ੍ਹੇ ਸ਼ਬਦਾਂ ਪੁੱਛਾਂ ਕਿ ਹੱਲ ਕੀ ਆ, ਕਿ ਅਸੀਂ ਇਹ ਜਿਹੜੀਆਂ ਸਾਡੀਆਂ ਕਮਜ਼ੋਰੀਆਂ ਆ ਚੁੱਕੀਆਂ, ਜਾਣੇ ਅਣਜਾਣੇ ਇਹ ਪ੍ਰਵੇਸ਼ ਕਰ ਗਈਆਂ, ਅਸੀਂ ਇਹਨਾਂ ਤੋਂ ਕਿਵੇਂ ਖਹਿੜਾ ਛੁਡਾ ਕੇ ਅਸੀਂ ਸਹੀ ਲੀਹਾਂ ਉੱਤੇ ਜਿਹੜਾ ਉਹ ਆਪ ਤੁਰ ਕੇ ਦੂਜਿਆਂ ਨੂੰ ਤੋਰ ਸਕਦੇ ਹਾਂ ਅਤੇ ਇੱਕ ਆਦਰਸ਼ਕ ਨਮੂਨੇ ਦੇ ਰੂਪ ਵਿੱਚ ਅਸੀਂ ਜਿਹੜਾ ਉਹ ਆਪਣਾ ਆਪ ਇਸ ਦੁਨੀਆ ਦੇ ਪਲੇਟਫਾਰਮ ਤੇ ਪੇਸ਼ ਕਰ ਸਕਦੇ ਹਾਂ। ਤੁਸੀਂ ਇਹਦੇ ਬਾਰੇ ਜਿਹੜਾ ਕੀ ਮਹਿਸੂਸ ਕਰਦੇ ਹੋ, ਜੋ ਤੁਸੀਂ ਜੋ ਕੋਈ ਜੀਵਨ ਵਿੱਚ ਦੇਖਿਆ, ਹੰਢਾਇਆ, ਜੋ ਮਹਿਸੂਸ ਕੀਤਾ, ਜੇ ਸੰਖੇਪ ਵਿੱਚ ਇਹ ਕਹਿਣਾ ਹੋਵੇ ਤੁਸੀਂ ਕੀ ਆਖੋਗੇ?
ਹਾਂਜੀ, ਮੈਂ ਤਾਂ ਇਹੀ ਗੱਲ ਆਖੂੰਗਾ, ਪਹਿਲਾਂ ਤਾਂ ਜਿਹੜੇ ਪ੍ਰਬੰਧਕ ਆ, ਉਹਨਾਂ ਨੂੰ ਗੁਰਮਤਿ ਦੀ ਪੂਰਾ ਗਿਆਨ ਉਹਨਾਂ ਨੂੰ ਲੈਣਾ ਚਾਹੀਦਾ। ਜੇ ਕੋਈ ਘਾਟ ਵੀ ਹੈਗੀ ਤਾਂ ਉਹ ਉਹਦੇ ਬਾਰੇ ਪੜ੍ਹਨ ਤੇ ਉਹਦੇ ਬਾਰੇ ਪਤਾ ਕਰਨ, ਤਾਂ ਕਿ ਉਹਨਾਂ ਦੀ ਉਸ ਪੋਜੀਸ਼ਨ ਦੀ ਕਾਬਲੀਅਤ ਆਪਣੇ ਆਪਣੇ ਵਿੱਚ ਪੈਦਾ ਕਰਨ। ਸੈਕੰਡਲੀ, ਜਦੋਂ ਤੁਹਾਡੇ ਪ੍ਰਚਾਰਕ ਪਏ ਆਉਂਦੇ ਆ ਤੇ ਹਰੇਕ ਪ੍ਰਚਾਰਕ ਨੂੰ ਉਹਨੂੰ ਗਾਈਡਲਾਈਨ ਦੱਸੀਆਂ ਵੀ ਅਸੀਂ ਇਹਨਾਂ ਇਹਨਾਂ ਗੱਲਾਂ ਦੀਆਂ, ਅਸੀਂ ਗੁਰਮਤਿ ਦੇ ਧਾਰਨੀ ਆ, ਅਸੀਂ ਉਹਦੇ ਵਿੱਚ ਹੀ, ਉਹਦੀ ਰੋਸ਼ਨੀ ਵਿੱਚ ਅਸੀਂ ਗੱਲ ਕਰ ਰਹੇ ਹਾਂ। ਜੇ ਕੋਈ ਪ੍ਰਚਾਰਕ ਇੱਧਰ ਉੱਧਰ ਹੁੰਦਾ ਤੇ ਫਿਰ ਸੈਕਟਰੀ ਦਾ ਫਰਜ਼ ਬਣ ਜਾਂਦਾ ਉਹਨੂੰ ਸੰਗਤ ਵਿੱਚ ਹੀ ਕਰੈਕਟ ਕਰੇ। ਮੈਂ ਇੱਕ ਦੋ ਦਫਾ ਪੁਆਇੰਟ ਆਊਟ ਕੀਤਾ ਵੀ ਜੋ ਜੀ ਤੁਸੀਂ ਆਹ ਗੱਲ ਗਲਤ ਕਰ ਗਏ, ਕੋਈ ਗੱਲ ਨਹੀਂ, ਤੁਸੀਂ ਅੰਦਰ ਆ ਜਾਓ ਜੀ, ਉੱਥੇ ਗੱਲ ਕਰਦੇ ਆ। ਮੈਂ ਤੁਸੀਂ ਸੰਗਤ ਨੂੰ ਸਾਰੀ ਨੂੰ ਤੁਸੀਂ ਮੁਖਾਤਬ ਕੀਤਾ, ਹੁਣ ਸੰਗਤ ਵਿੱਚ ਜਵਾਬ ਦਿਓ ਉਹਦਾ। ਇਸ ਗੱਲ ਤੇ ਪ੍ਰਬੰਧਕ ਫਿਰ ਮੇਰੇ ਨਾਲ ਔਖੇ ਹੁੰਦੇ ਆ ਵੀ ਤੂੰ ਕਿਉਂ ਗੱਲ ਕਰ ਰਿਹਾ ਪਬਲਿਕ 'ਚ। ਦੇਖੋ, ਇਹ ਗੱਲ ਤਾਂ ਹੈਗੀ ਆ। ਦੂਸਰੀ ਗੱਲ ਵੀ ਜਿਹੜੇ ਪ੍ਰਚਾਰਕਾਂ ਦੀ ਜਿਹੜੀ ਕੁਆਲਿਟੀ ਹੈ, ਉਹਨਾਂ ਨੂੰ ਤੁਸੀਂ ਚੰਗੇ ਪ੍ਰਚਾਰਕ ਮਤਲਬ ਸੱਦੋ, ਜਿਨ੍ਹਾਂ ਨੂੰ ਪਤਾ ਆ ਵੀ ਅੰਗਰੇਜ਼ੀ ਵਿੱਚ ਵੀ ਜਿਹੜੀ ਗੱਲ ਕਰਨੀ, ਮਤਲਬ ਉਹਨਾਂ ਨੂੰ ਆਉਂਦੀ ਹੋਵੇ, ਤਾਂ ਕਿ ਜੋ ਬੱਚਿਆਂ ਨੂੰ ਇਹ ਜਿਹੜੀ ਬੋਲੀ ਇੱਥੇ ਦੀ ਹੈਗੀ ਆ, ਉਹਦੇ ਵਿੱਚ ਵੀ ਨਾਲ ਨਾਲ ਉਹਨਾਂ ਨੂੰ ਪਤਾ ਲੱਗਦਾ ਰਹੇ ਵੀ ਸਾਡੇ ਅਸਲੀ ਐਸੈਂਸ ਜਿਹੜਾ ਹੈ ਤਾਂ ਆਪਣੀ ਗੁਰਮੁਖੀ ਵਿੱਚ ਇਹ ਸਾਰਾ ਪਤਾ, ਅਸਲੀ ਐਸੈਂਸ ਗੁਰਬਾਣੀ ਦਾ ਉੱਥੇ ਪਤਾ ਲੱਗਦਾ, ਪਰ ਫਿਰ ਵੀ ਇੰਗਲਿਸ਼ ਦਾ ਚੰਗਾ ਟਰਾਂਸਲੇਸ਼ਨ ਕਰਨ ਵਾਲੇ ਹੋਣ ਤੇ ਫਿਰ ਸਾਡਾ ਨੌਜਵਾਨ ਵਰਗ ਉਹਦੇ ਨਾਲ ਵੀ ਜੁੜ ਸਕਦਾ। ਜਿੰਨੇ ਸਿਧਾਂਤ ਸਾਡੇ ਸਾਡੇ ਅਕੀਦੇ ਦੇ ਖਰੇ ਹਨ, ਗੁਰੂ ਨਾਨਕ ਸਾਹਿਬ ਦੇ ਜੋ ਉਹਨਾਂ ਸਾਰਾ ਪ੍ਰਚਾਰ ਦਾ ਸਿਸਟਮ ਉਹਨੇ ਬਣਾਇਆ ਸਾਡੇ ਵਾਸਤੇ, ਜੇ ਅਸੀਂ ਅਸਲ ਤੌਰ ਤੇ ਪ੍ਰਚਾਰ ਸਕੀਏ ਤਾਂ ਸਾਰੀ ਦੁਨੀਆ ਵਿੱਚ ਹੀ ਅਸੀਂ ਉਹ ਇੱਕ ਤਰ੍ਹਾਂ ਦਾ ਵੀ ਵਰਲਡ ਆਰਡਰ ਜਿਹੜਾ ਆ, ਉਹ ਗੁਰੂ ਨਾਨਕ ਸਾਹਿਬ ਦੇ ਹੀ ਮਤਲਬ ਜਿਹੜੀ ਫਿਲਾਸਫੀ ਆ ਉਹਦੇ ਤੇ ਚਲਣਾ। ਪਰ ਅਸੀਂ ਉਹਦੇ ਕਾਬਲ ਬਣ ਸਕੀਏ ਤਾਂ ਅਸੀਂ ਉਹ ਪ੍ਰਚਾਰ ਨੂੰ ਅਸਲੀ ਰੂਪ ਵਿੱਚ ਆਮ ਜਨਤਾ ਦੇ ਮੂਹਰੇ ਉੱਥੇ ਲਿਆ ਸਕੀਏ, ਆਪਣੇ ਬੱਚਿਆਂ ਵਾਸਤੇ ਤੇ ਸੰਗਤ ਜਿਹੜੀ ਪਬਲਿਕ ਐਟ ਲਾਰਜ ਆ, ਉਹਦੇ ਅੱਗੇ ਵੀ ਅਸੀਂ ਉਹ ਆਪਣੀ ਗੱਲਬਾਤ ਕਰ ਸਕੀਏ ਤਾਂ ਕਿ ਸਾਰੀ ਦੁਨੀਆ ਬੈਨੀਫਿਟ ਉਹਦਾ ਲੈ ਸਕੇ।
ਕਿਰਪਾਲ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਜਿਹੜਾ ਆਪਣਾ ਸਮਾਂ ਕੱਢਿਆ, ਸਿਹਤ ਨਾ ਹੋਣ ਦੇ ਬਾਵਜੂਦ ਵੀ ਆ ਕੇ ਤੁਸੀਂ ਜੋ ਦਿਲ ਦੇ ਵਲਵਲੇ ਆ, ਜਜ਼ਬੇ ਆ, ਜੋ ਤੁਸੀਂ ਇੱਕ ਪੰਥਕ ਹਿਤੈਸ਼ੀ ਹੋਣ ਦੇ ਨਾਤੇ ਜੋ ਦਿਲ 'ਚ ਰੱਖਦੇ ਹੋ, ਉਹ ਤੁਸੀਂ ਸਾਂਝੇ ਕੀਤੇ ਆ। ਮੇਰਾ ਖਿਆਲ ਆ ਕਿ ਤੁਹਾਡੇ ਜਿਹੜੇ ਦਰਸ਼ਕ ਆ, ਉਹ ਜ਼ਰੂਰ ਜੇ ਤੁਹਾਡੇ ਇਹਨਾਂ ਜਜ਼ਬਿਆਂ ਦੇ, ਇਹਨਾਂ ਵਲਵਲਿਆਂ ਨੂੰ ਸਮਝਣਗੇ, ਮਹਿਸੂਸ ਕਰਨਗੇ ਅਤੇ ਸੁਹਿਰਦਤਾ ਨਾਲ ਜਿਹੜੇ ਤੁਸੀਂ ਵੱਖੋ ਵੱਖਰੇ ਜਿਹੜੇ ਪਹਿਲੂ ਆ, ਜਿਨ੍ਹਾਂ ਵੱਲ ਤੁਸੀਂ ਧਿਆਨ ਦਵਾਇਆ, ਉਹਨਾਂ ਤੇ ਉਹ ਜ਼ਰੂਰ ਨਿਰਪੱਖਤਾ ਨਾਲ ਵਿਚਾਰਨਗੇ, ਇਹਨੂੰ ਘੋਖਣਗੇ ਅਤੇ ਇੱਕ ਸਿੱਖ ਹੋਣ ਦੇ ਨਾਤੇ ਜੋ ਆਪਣਾ ਸਾਡਾ ਫਰਜ਼ ਆ, ਜੋ ਸਾਡਾ ਪਾਰਟ ਆ, ਅਸੀਂ ਨਿਭਾ ਸਕਦੇ ਹਾਂ, ਉਹ ਨਿਭਾਉਣ ਲਈ ਜ਼ਰੂਰ ਜਿਹੜੇ ਆ ਉਹ ਵਚਨਬੱਧ ਹੋਣਗੇ, ਸੋਚਣ ਲਈ ਮਜਬੂਰ ਹੋਣਗੇ। ਅਸੀਂ ਇਹਨਾਂ ਸ਼ਬਦਾਂ ਨਾਲ ਹੀ ਜਿਹੜਾ ਪ੍ਰੋਗਰਾਮ ਆ ਇੱਥੇ ਹੀ ਸਮਾਪਤ ਕਰ ਰਹੇ ਹਾਂ। ਫਿਰ ਬੇਨਤੀ ਕਰਦੇ ਹਾਂ, ਤੁਸੀਂ ਜਿਹੜਾ ਪੂਰੀ ਵੀਡੀਓ ਦੇਖਿਆ ਕਰੋ, ਲਾਈਕ ਕਰਿਆ, ਸ਼ੇਅਰ ਕਰਿਆ ਕਰੋ ਔਰ ਕਮੈਂਟਸ ਜਿਹੜੇ ਆ ਉਹ ਜ਼ਰੂਰ ਤੁਸੀਂ ਜੋ ਵੀ ਮਹਿਸੂਸ ਕਰਦੇ ਹੋ, ਉਹ ਜ਼ਰੂਰ ਜਿਹੜੇ ਆ ਤੁਸੀਂ ਉਹ ਕਮੈਂਟਸ ਬਾਕਸ ਵਿੱਚ ਜਿਹੜੇ ਆ ਉਹ ਸੱਭਿਅਕ ਭਾਸ਼ਾ ਦੀ ਵਰਤੋਂ ਕਰਦਿਆਂ ਹੋਇਆਂ ਜ਼ਰੂਰ ਸਾਡੇ ਤੱਕ ਪਹੁੰਚਾਇਆ ਕਰੋ। ਇਹਨਾਂ ਸ਼ਬਦਾਂ ਨਾਲ ਸਾਰਿਆਂ ਦਾ ਤੁਹਾਡਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।